Story Orbit ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਪੰਜਾਬੀ ਸਾਹਿਤ ਦੇ ਇੱਕ ਅਜਿਹੇ ਸ਼ਾਹਕਾਰ ਦੀ ਗੱਲ ਕਰਨ ਜਾ ਰਹੇ ਹਾਂ ਜੋ ਸਿਰਫ ਇੱਕ ਨਾਵਲ ਨਹੀਂ, ਸਗੋਂ ਇੱਕ ਪੂਰੇ ਯੁੱਗ ਦਾ ਦਸਤਾਵੇਜ਼ ਹੈ। ਇੱਕ ਪਿੰਡ ਦੀ ਕਹਾਣੀ ਜਿਸ ਵਿੱਚ ਇੱਕ ਕਤਲ ਹੁੰਦਾ ਹੈ ਅਤੇ ਉਸ ਕਤਲ ਦੇ ਨਾਲ-ਨਾਲ ਇੱਕ ਪੂਰੇ ਸਮਾਜ ਦੀਆਂ ਕਦਰਾਂ ਕੀਮਤਾਂ ਦਾ, ਭਰੋਸੇ ਦਾ ਅਤੇ ਰਿਸ਼ਤਿਆਂ ਦਾ ਵੀ ਕਤਲ ਹੋ ਜਾਂਦਾ ਹੈ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ Ram Sarup Ankhi ਜੀ ਦੇ ਲਿਖੇ ਮਹਾਨ ਨਾਵਲ ਕੋਠੇ ਖੜਕ ਸਿੰਘ ਦੀ। ਇਹ ਇੱਕ ਅਜਿਹੀ ਗਾਥਾ ਹੈ ਜੋ ਸਾਨੂੰ ਉਸ ਪੰਜਾਬ ਵਿੱਚ ਲੈ ਜਾਂਦੀ ਹੈ ਜੋ ਇੱਕ ਲੰਮੀ ਗੂੜ੍ਹੀ ਰਾਤ ਤੋਂ ਬਾਅਦ ਇੱਕ ਨਵੀਂ ਸਵੇਰ ਵੱਲ ਵਧ ਰਿਹਾ ਸੀ, ਪਰ ਉਸ ਸਵੇਰ ਦੇ ਚਾਨਣ ਵਿੱਚ ਕਈ ਹਨੇਰੇ ਵੀ ਛੁਪੇ ਹੋਏ ਸਨ।
ਨੋਵਲ ਦੀ ਸ਼ੁਰੂਆਤ ਬਹੁਤ ਹੀ ਸ਼ਾਂਤ, ਬਹੁਤ ਹੀ ਠਹਿਰਾਅ ਵਾਲੇ ਮਾਹੌਲ ਨਾਲ ਹੁੰਦੀ ਹੈ। ਇਹ ਨਾਵਲ ਦੀਆਂ ਪਹਿਲੀਆਂ ਸਤਰਾਂ ਨੇ। ਸੋਚ ਕੇ ਦੇਖੋ, ਪਿੰਡ ਦਾ ਮੇਲਾ ਮੁੱਕ ਗਿਆ ਹੈ। ਸਾਰੇ ਲੋਕ ਆਪੋ ਆਪਣੇ ਘਰਾਂ ਨੂੰ ਪਰਤ ਆਏ ਨੇ। ਦਿਨ ਢਲ ਰਿਹਾ ਹੈ। ਕੰਧਾਂ ਦੇ ਪਰਛਾਵੇਂ ਲੰਮੇ ਹੋਏ ਤੇ ਫਿਰ ਅਸਮਾਨ ਉਤੋਂ ਹਨੇਰਾ ਉਤਰਨ ਲੱਗ ਪਿਆ। ਅਣਖੀ ਜੀ ਨੇ ਕਿੰਨੀ ਖੂਬਸੂਰਤੀ ਨਾਲ ਸ਼ਬਦਾਂ ਦਾ ਇਸਤੇਮਾਲ ਕੀਤਾ ਹੈ। ਇਹ ਸਿਰਫ ਦਿਨ ਦੇ ਢਲਣ ਦਾ ਬਿਆਨ ਨਹੀਂ ਹੈ। ਇਹ ਉਸ ਪੁਰਾਣੇ, ਸ਼ਾਂਤ, ਸਿੱਧੇ ਸਾਦੇ ਪੇਂਡੂ ਜੀਵਨ ਦੇ ਯੁੱਗ ਦੇ ਢਲਣ ਦਾ ਵੀ ਇਸ਼ਾਰਾ ਹੈ। ਜਿਹੜੇ ਲੰਮੇ ਹੁੰਦੇ ਪਰਛਾਵੇਂ ਨੇ, ਇਹ ਆਉਣ ਵਾਲੇ ਖਤਰੇ ਦੇ, ਆਉਣ ਵਾਲੇ ਤੂਫਾਨ ਦੇ ਪਰਛਾਵੇਂ ਨੇ। ਇਸ ਸ਼ਾਂਤੀ ਦੇ ਪਿੱਛੇ ਇੱਕ ਬਹੁਤ ਵੱਡਾ ਭੂਚਾਲ ਛੁਪਿਆ ਹੋਇਆ ਸੀ, ਜਿਸ ਨੇ ਪਿੰਡ ਦੀ ਹਰ ਨੀਂਹ ਹਿਲਾ ਕੇ ਰੱਖ ਦੇਣੀ ਸੀ।
ਦੇਖੋ, ਕੋਠੇ ਖੜਕ ਸਿੰਘ ਸਿਰਫ ਇੱਕ ਪਿੰਡ ਦਾ ਨਾਂ ਨਹੀਂ ਹੈ, ਇਹ ਇੱਕ ਮਾਈਕਰੋਕੋਜ਼ਮ ਹੈ, ਯਾਨੀ ਕਿ ਉਸ ਵੇਲੇ ਦੇ ਪੂਰੇ ਪੰਜਾਬ ਦਾ ਇੱਕ ਛੋਟਾ ਜਿਹਾ ਰੂਪ। ਉਹ ਪੰਜਾਬ ਜੋ 1947 ਦੀ ਵੰਡ ਤੋਂ ਬਾਅਦ ਹੌਲੀ-ਹੌਲੀ ਆਪਣੇ ਪੈਰਾਂ ਤੇ ਖੜਾ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ। ਇੱਕ ਅਜਿਹਾ ਪੰਜਾਬ ਜੋ ਇੱਕ ਚੁਰਾਹੇ ਤੇ ਖੜਾ ਸੀ, ਜਿੱਥੇ ਇੱਕ ਰਸਤਾ ਪੁਰਾਣੀਆਂ ਰੀਤਾਂ, ਰਿਵਾਜਾਂ ਤੇ ਭਾਈਚਾਰੇ ਵੱਲ ਜਾਂਦਾ ਸੀ ਤੇ ਦੂਜਾ ਰਸਤਾ ਤਰੱਕੀ, ਮਸ਼ੀਨਰੀ, ਸਿਆਸਤ ਤੇ ਪੈਸੇ ਦੀ ਦੌੜ ਵੱਲ। ਅਣਖੀ ਜੀ ਨੇ ਆਪਣੀ ਕਲਮ ਨਾਲ ਇਸੇ ਚੁਰਾਹੇ ਤੇ ਖੜੇ ਪੰਜਾਬ ਦੀ ਤਸਵੀਰ ਖਿੱਚੀ ਹੈ, ਜਿੱਥੇ ਪੁਰਾਣਾ ਸਭ ਕੁਝ ਟੁੱਟ ਰਿਹਾ ਸੀ ਤੇ ਨਵਾਂ ਜੋ ਬਣ ਰਿਹਾ ਸੀ, ਉਹ ਆਪਣੇ ਨਾਲ ਨਵੀਆਂ ਚੁਣੌਤੀਆਂ ਤੇ ਨਵੀਆਂ ਮੁਸੀਬਤਾਂ ਲੈ ਕੇ ਆ ਰਿਹਾ ਸੀ।
ਤਾਂ ਚਲੋ, ਸਭ ਤੋਂ ਪਹਿਲਾਂ ਉਸ ਪੁਰਾਣੇ ਕੋਠੇ ਖੜਕ ਸਿੰਘ ਦੀ ਗੱਲ ਕਰਦੇ ਹਾਂ। ਤੂਫਾਨ ਆਉਣ ਤੋਂ ਪਹਿਲਾਂ ਵਾਲਾ ਪਿੰਡ, ਇਹ ਕਿਹੋ ਜਿਹਾ ਸੀ? ਇੱਥੋਂ ਦੀ ਜ਼ਿੰਦਗੀ ਬਹੁਤ ਹੀ ਸਾਦੀ ਸੀ। ਲੋਕਾਂ ਦੀਆਂ ਲੋੜਾਂ ਬਹੁਤ ਥੋੜੀਆਂ ਸਨ ਤੇ ਖੁਸ਼ੀਆਂ ਛੋਟੀਆਂ-ਛੋਟੀਆਂ ਗੱਲਾਂ ਵਿੱਚੋਂ ਮਿਲ ਜਾਂਦੀਆਂ ਸਨ। ਪਰ ਜਿਵੇਂ ਸ਼ਾਂਤ ਪਾਣੀ ਦੇ ਹੇਠਾਂ ਵੀ ਲਹਿਰਾਂ ਹੁੰਦੀਆਂ ਨੇ, ਉਸੇ ਤਰ੍ਹਾਂ ਇਸ ਸਾਦਗੀ ਦੇ ਪਿੱਛੇ ਵੀ ਸਮਾਜਿਕ ਤਾਣੇ-ਬਾਣੇ ਦੀਆਂ ਉਹ ਉਲਝਣਾਂ ਮੌਜੂਦ ਸਨ ਜੋ ਇੱਕ ਮੌਕੇ ਦੀ ਉਡੀਕ ਕਰ ਰਹੀਆਂ ਸਨ ਤਾਂ ਕਿ ਬਾਹਰ ਆ ਸਕਣ।
ਉਸ ਪੁਰਾਣੇ ਵੇਲੇ ਦੀ ਸਾਦਗੀ ਤੇ ਸੰਤੋਖ ਦੀ ਸਭ ਤੋਂ ਵਧੀਆ ਮਿਸਾਲ ਮਿਲਦੀ ਹੈ ਨਾਵਲ ਦੇ ਇੱਕ ਪਾਤਰ ਗਿੰਦਰ ਤੋਂ। ਗਿੰਦਰ ਮੇਲਾ ਦੇਖਣ ਜਾਂਦਾ ਹੈ। ਹੁਣ ਅੱਜ ਦੇ ਜ਼ਮਾਨੇ 'ਚ ਮੇਲਾ ਜਾਣਾ ਮਤਲਬ ਹਜ਼ਾਰਾਂ ਰੁਪਏ ਦਾ ਖਰਚਾ, ਪਰ ਗਿੰਦਰ ਕੀ ਕਰਦਾ ਹੈ? ਉਹ ਮੇਲੇ ਵਿੱਚ ਘੁੰਮਦਾ ਹੈ, ਸਾਰਾ ਰੰਗ-ਢੰਗ ਦੇਖਦਾ ਹੈ ਤੇ ਸਿਰਫ 5 ਪੈਸੇ ਦੇ ਪਤਾਸ਼ੇ ਖਰੀਦ ਕੇ ਘਰ ਵਾਪਸ ਆ ਜਾਂਦਾ ਹੈ। ਜਦੋਂ ਕੋਈ ਪੁੱਛਦਾ ਹੈ ਤਾਂ ਉਹ ਕਹਿੰਦਾ, "ਬਸ ਦੇਖ ਆਇਆ ਮੈਂ ਤਾਂ ਮੇਲੇ ਦਾ ਰੰਗ-ਢੰਗ।" ਸੋਚੋ, ਸਿਰਫ 5 ਪੈਸੇ। ਇਹ ਛੋਟੀ ਜਿਹੀ ਘਟਨਾ ਉਸ ਦੌਰ ਦੀ ਮਾਨਸਿਕਤਾ ਨੂੰ ਬਿਆਨ ਕਰਦੀ ਹੈ, ਜਿੱਥੇ ਖੁਸ਼ੀ ਚੀਜ਼ਾਂ ਖਰੀਦਣ ਵਿੱਚ ਨਹੀਂ, ਸਗੋਂ ਮਾਹੌਲ ਨੂੰ ਮਾਣਨ ਵਿੱਚ ਸੀ, ਜਿੱਥੇ ਥੋੜੇ ਵਿੱਚ ਗੁਜ਼ਾਰਾ ਕਰਨਾ ਤੇ ਸੰਤੁਸ਼ਟ ਰਹਿਣਾ ਜੀਵਨ ਦਾ ਅਸੂਲ ਸੀ। ਇਹੀ ਸੰਤੋਖ ਸੀ ਜੋ ਹੁਣ ਖਤਮ ਹੋਣ ਵਾਲਾ ਸੀ।
ਤੇ ਫਿਰ ਪਿੰਡ ਦੀ ਇਸ ਸ਼ਾਂਤੀ ਨੂੰ ਗ੍ਰਹਿਣ ਲੱਗ ਜਾਂਦਾ ਹੈ। ਇੱਕ ਕਤਲ ਹੁੰਦਾ ਹੈ, ਪਰ ਇਹ ਸਿਰਫ ਇੱਕ ਵਿਅਕਤੀ ਦੀ ਮੌਤ ਨਹੀਂ ਸੀ। ਇਹ ਪਿੰਡ ਦੇ ਆਪਸੀ ਭਰੋਸੇ ਦੀ, ਸਦੀਆਂ ਤੋਂ ਚੱਲੇ ਆ ਰਹੇ ਭਾਈਚਾਰੇ ਦੀ ਤੇ ਉਸ ਪੁਰਾਣੇ ਨਿਆਂ ਦੇ ਸਿਸਟਮ ਦੀ ਮੌਤ ਸੀ। ਇਹ ਕਤਲ ਇੱਕ ਅਜਿਹੀ ਘਟਨਾ ਸੀ ਜਿਸ ਨੇ ਪੁਰਾਣੇ ਢਾਂਚੇ ਵਿੱਚ ਪਈਆਂ ਤਰੇੜਾਂ ਨੂੰ ਸਭ ਦੇ ਸਾਹਮਣੇ ਲਿਆ ਕੇ ਖੜ੍ਹਾ ਕਰ ਦਿੱਤਾ।
ਕਹਾਣੀ ਦਾ ਸਾਰਾ ਤਣਾਅ, ਸਾਰਾ ਸਸਪੈਂਸ ਇੱਕ ਛੋਟੇ ਜਿਹੇ ਸਵਾਲ ਤੋਂ ਸ਼ੁਰੂ ਹੁੰਦਾ ਹੈ, ਹਰਨਾਮੀ ਕਿੱਥੇ ਗਈ? ਮੇਲੇ ਤੋਂ ਬਾਅਦ ਜਦੋਂ ਸ਼ਿਆਮੋ ਨਾਂ ਦੀ ਔਰਤ ਇਕੱਲੀ ਘਰ ਵਾਪਸ ਆਉਂਦੀ ਹੈ ਤੇ ਉਸ ਦੀ ਸੱਸ ਹਰਨਾਮੀ ਨਾਲ ਨਹੀਂ ਹੁੰਦੀ, ਤਾਂ ਪੂਰੇ ਪਿੰਡ ਵਿੱਚ ਇੱਕ ਖੌਫਨਾਕ ਚੁੱਪੀ ਛਾ ਜਾਂਦੀ ਹੈ। ਹੌਲੀ-ਹੌਲੀ ਇਹ ਖਬਰ ਫੈਲਦੀ ਹੈ। ਉਸ ਜ਼ਮਾਨੇ ਵਿੱਚ ਇੱਕ ਵਿਆਹੀ ਵਰੀ ਔਰਤ ਦਾ ਸਾਰੀ ਰਾਤ ਘਰ ਨਾ ਪਰਤਣਾ, ਇਹ ਕੋਈ ਮਾਮੂਲੀ ਗੱਲ ਨਹੀਂ ਸੀ। ਇਹ ਸਿਰਫ ਇੱਕ ਗੁੰਮਸ਼ੁਦਗੀ ਨਹੀਂ ਸੀ, ਇਹ ਇੱਜ਼ਤ ਤੇ ਪਿੰਡ ਦੀ ਆਬਰੂ ਤੇ ਸਵਾਲ ਸੀ। ਤੇ ਇੱਥੋਂ ਹੀ ਸ਼ੱਕ ਤੇ ਵਹਿਮ ਦਾ ਉਹ ਸਿਲਸਿਲਾ ਸ਼ੁਰੂ ਹੁੰਦਾ ਹੈ ਜੋ ਪੂਰੇ ਪਿੰਡ ਨੂੰ ਆਪਣੀ ਲਪੇਟ 'ਚ ਲੈ ਲੈਂਦਾ ਹੈ।
ਪਹਿਲਾਂ ਖਬਰ ਫੈਲਦੀ ਹੈ ਕਿ ਹਰਨਾਮੀ ਗਾਇਬ ਹੈ, ਫਿਰ ਉਸ ਤੋਂ ਵੀ ਭਿਆਨਕ ਖਬਰ ਆਉਂਦੀ ਹੈ, ਪਿੰਡ ਦੇ ਬਾਹਰ ਖੇਤਾਂ ਵਿੱਚ ਅਰਜਨ ਸਿੰਘ ਦੀ ਲਾਸ਼ ਮਿਲੀ ਹੈ, ਉਸ ਦਾ ਕਤਲ ਹੋ ਗਿਆ ਹੈ। ਹੁਣ ਪਿੰਡ ਵਾਲੇ ਦੋ ਤੇ ਦੋ ਚਾਰ ਕਰਦੇ ਨੇ। ਇੱਕ ਔਰਤ ਗਾਇਬ ਹੈ, ਇੱਕ ਬੰਦੇ ਦਾ ਕਤਲ ਹੋਇਆ ਹੈ। ਦੋਵੇਂ ਘਟਨਾਵਾਂ ਆਪਸ ਵਿੱਚ ਜੁੜ ਜਾਂਦੀਆਂ ਨੇ। ਜਿਹੜਾ ਪਿੰਡ ਕੱਲ੍ਹ ਤੱਕ ਇੱਕ ਦੂਜੇ ਤੇ ਜਾਨ ਦਿੰਦਾ ਸੀ, ਅੱਜ ਉਹੀ ਪਿੰਡ ਇੱਕ ਦੂਜੇ ਤੇ ਸ਼ੱਕ ਕਰਨ ਲੱਗਦਾ ਹੈ। ਪਿੰਡ ਦਾ ਜੋ ਸੁਰੱਖਿਆ ਦਾ ਅਹਿਸਾਸ ਸੀ, ਉਹ ਇੱਕ ਝਟਕੇ ਵਿੱਚ ਟੁੱਟ ਕੇ ਚਕਨਾਚੂਰ ਹੋ ਜਾਂਦਾ ਹੈ। ਫਿਰ ਪੁਲਿਸ ਆਂਦੀ ਹੈ ਤੇ ਕਹਾਣੀ ਵਿੱਚ ਇੱਕ ਨਵਾਂ ਮੋੜ ਆਂਦਾ ਹੈ। ਜੰਗੀਰ ਸਿੰਘ ਨਾਂ ਦਾ ਇੱਕ ਬੰਦਾ ਆ ਕੇ ਕਤਲ ਕਬੂਲ ਕਰ ਲੈਂਦਾ ਹੈ। ਉਹ ਕਹਿੰਦਾ ਹੈ ਕਿ ਉਸਨੇ ਹੀ ਅਰਜੁਨ ਸਿੰਘ ਨੂੰ ਮਾਰਿਆ ਹੈ ਤੇ ਇਸ ਸਭ ਦਾ ਕਾਰਨ ਹਰਨਾਮੀ ਸੀ। ਸਭ ਨੂੰ ਲੱਗਦਾ ਹੈ ਕਿ ਕੇਸ ਸੁਲਝ ਗਿਆ। ਇਹੀ ਨਹੀਂ, ਪਿੰਡ ਦੇ ਦੋ ਵੱਡੇ ਤੇ ਇੱਜ਼ਤਦਾਰ ਬੰਦੇ, ਨੰਬਰਦਾਰ ਪਾਖਰ ਸਿੰਘ ਤੇ ਪ੍ਰੀਤਮ, ਉਸ ਦੇ ਬਿਆਨ ਦੀ ਗਵਾਹੀ ਵੀ ਭਰ ਦਿੰਦੇ ਨੇ। ਸਭ ਕੁਝ ਬਿਲਕੁਲ ਸਾਫ਼ ਲੱਗਦਾ ਹੈ ਕਿ ਗੁਨਾਹਗਾਰ ਫੜਿਆ ਗਿਆ ਤੇ ਹੁਣ ਇਨਸਾਫ ਹੋ ਜਾਏਗਾ। ਕੇਸ ਨਾਭੇ ਦੀ ਅਦਾਲਤ ਵਿੱਚ ਚਲਾ ਜਾਂਦਾ ਹੈ, ਪਰ ਅਸਲੀ ਖੇਡ ਤਾਂ ਹੁਣ ਸ਼ੁਰੂ ਹੋਣੀ ਸੀ।
ਹੁੰਦਾ ਕੀ ਹੈ? ਜਦੋਂ ਕੇਸ ਅਦਾਲਤ ਵਿੱਚ ਪਹੁੰਚਦਾ ਹੈ ਤਾਂ ਸਾਰੀ ਕਹਾਣੀ ਪਲਟ ਜਾਂਦੀ ਹੈ। ਉਹੀ ਦੋਵੇਂ ਮੁੱਖ ਗਵਾਹ ਜਿਨ੍ਹਾਂ ਨੇ ਪਿੰਡ ਵਿੱਚ ਠੋਕ ਕੇ ਗਵਾਹੀ ਦਿੱਤੀ ਸੀ, ਅਦਾਲਤ ਵਿੱਚ ਜਾ ਕੇ ਆਪਣੀ ਗੱਲ ਤੋਂ ਮੁੱਕਰ ਜਾਂਦੇ ਨੇ। ਨੰਬਰਦਾਰ ਪਾਖਰ ਸਿੰਘ ਕਹਿੰਦਾ ਹੈ, ਜੀ ਜੰਗੀਰ ਤੇ ਡਰ ਜਾਂ ਲਾਲਚ ਕਰਕੇ ਝੂਠ ਬੋਲ ਰਿਹਾ ਹੈ। ਤੇ ਦੂਜਾ ਗਵਾਹ ਪ੍ਰੀਤਮ, ਉਹ ਤਾਂ ਕਮਾਲ ਹੀ ਕਰ ਦਿੰਦਾ ਹੈ। ਉਹ ਕਹਿੰਦਾ ਹੈ, ਜੀ ਹਨੇਰਾ ਬਹੁਤ ਸੀ, ਮੈਨੂੰ ਤਾਂ ਕੁਝ ਦਿਖਿਆ ਹੀ ਨਹੀਂ। ਸੋਚੋ, ਪਿੰਡ ਵਿੱਚ ਜਿਨ੍ਹਾਂ ਦੀ ਜ਼ੁਬਾਨ ਤੇ ਲੋਕ ਯਕੀਨ ਕਰਦੇ ਸਨ, ਉਹਨਾਂ ਨੇ ਪੈਸੇ ਜਾਂ ਡਰ ਦੇ ਅੱਗੇ ਆਪਣਾ ਈਮਾਨ ਵੇਚ ਦਿੱਤਾ। ਇਨਸਾਫ ਦਾ ਸ਼ਰੇਆਮ ਮਜ਼ਾਕ ਬਣਾ ਦਿੱਤਾ ਗਿਆ।
ਪ੍ਰੀਤਮ ਦਾ ਇਹ ਕਹਿਣਾ ਕਿ ਹਨੇਰਾ ਸੀ ਹਜ਼ੂਰ, ਇਹ ਸਿਰਫ ਰਾਤ ਦੇ ਹਨੇਰੇ ਦੀ ਗੱਲ ਨਹੀਂ ਸੀ। ਇਹ ਉਸ ਹਨੇਰੇ ਦੀ ਗੱਲ ਸੀ ਜੋ ਹੁਣ ਪੰਜਾਬ ਦੇ ਸਮਾਜਿਕ ਤੇ ਨਿਆਂਇਕ ਸਿਸਟਮ ਤੇ ਛਾ ਰਿਹਾ ਸੀ। ਇਹ ਉਸ ਨੈਤਿਕ ਹਨੇਰੇ ਦੀ ਗੱਲ ਸੀ ਜਿੱਥੇ ਸੱਚ ਨੂੰ, ਇਨਸਾਫ ਨੂੰ ਪੈਸੇ ਜਾਂ ਤਾਕਤ ਨਾਲ ਖਰੀਦਿਆ ਜਾ ਸਕਦਾ ਸੀ। ਇਸ ਇੱਕ ਘਟਨਾ ਨੇ ਪਿੰਡ ਵਾਲਿਆਂ ਦਾ ਭਰੋਸਾ ਸਿਰਫ ਇੱਕ ਦੂਜੇ ਤੋਂ ਨਹੀਂ, ਸਗੋਂ ਕਾਨੂੰਨ ਤੇ ਅਦਾਲਤ ਦੇ ਪੂਰੇ ਸਿਸਟਮ ਤੋਂ ਹੀ ਚੁੱਕ ਦਿੱਤਾ। ਇਹ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਸੀ ਜਿੱਥੇ ਸੱਚ ਦੀ ਕੋਈ ਕੀਮਤ ਨਹੀਂ ਰਹਿ ਗਈ ਸੀ।
ਤੇ ਇਸ ਸਭ ਦਾ ਨਤੀਜਾ ਕੀ ਨਿਕਲਿਆ? ਬੇਗੁਨਾਹ ਹਰਨਾਮੀ ਨੂੰ ਸਜ਼ਾ ਹੋ ਜਾਂਦੀ ਹੈ ਤੇ ਉਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ, ਤੇ ਝੂਠੀ ਗਵਾਹੀ ਦੇਣ ਵਾਲਾ ਪ੍ਰੀਤਮ, ਉਸ ਨੂੰ ਇਨਾਮ ਵਜੋਂ ਗਿੰਦਰ ਦੀ ਜ਼ਮੀਨ ਮਿਲਦੀ ਹੈ। ਪਰ ਕਹਿੰਦੇ ਨੇ ਕਿ ਬੇਈਮਾਨੀ ਦੀ ਕਮਾਈ ਕਦੇ ਫਲਦੀ ਨਹੀਂ। ਉਹੀ ਹੋਇਆ। ਪ੍ਰੀਤਮ ਉਹ ਸਾਰੀ ਜ਼ਮੀਨ ਨੂੰ ਸ਼ਰਾਬ ਤੇ ਨਸ਼ਿਆਂ ਵਿੱਚ ਬਰਬਾਦ ਕਰ ਦਿੰਦਾ ਹੈ, ਇੰਨਾ ਕਿ ਉਹ ਆਪਣੀਆਂ ਧੀਆਂ ਦੇ ਵਿਆਹ ਤੱਕ ਨਹੀਂ ਕਰ ਪਾਉਂਦਾ। ਇਹ ਸਿਰਫ ਇੱਕ ਕੇਸ ਦਾ ਅੰਤ ਨਹੀਂ ਸੀ, ਇਹ ਉਸ ਸਮਾਜਿਕ ਗਿਰਾਵਟ ਦੀ ਸ਼ੁਰੂਆਤ ਸੀ ਜਿੱਥੇ ਝੂਠ ਜਿੱਤ ਰਿਹਾ ਸੀ ਤੇ ਸੱਚ ਹਾਰ ਰਿਹਾ ਸੀ ਅਤੇ ਉਸ ਦੀ ਕੀਮਤ ਆਉਣ ਵਾਲੀਆਂ ਪੀੜ੍ਹੀਆਂ ਨੂੰ ਚੁਕਾਉਣੀ ਪੈ ਰਹੀ ਸੀ।
ਇਹ ਕਤਲ ਕੇਸ ਤਾਂ ਸਿਰਫ ਇੱਕ ਝਲਕ ਸੀ, ਇੱਕ ਲੱਛਣ ਸੀ ਉਸ ਵੱਡੀ ਬਿਮਾਰੀ ਦਾ ਜੋ ਪੂਰੇ ਪੰਜਾਬ ਨੂੰ ਆਪਣੀ ਲਪੇਟ ਵਿੱਚ ਲੈ ਰਹੀ ਸੀ। ਇਹ ਬਿਮਾਰੀ ਸੀ ਬਦਲਾਅ ਦੀ, ਆਧੁਨਿਕਤਾ ਦੀ। ਇਹ ਇੱਕ ਦੋ ਧਾਰੀ ਤਲਵਾਰ ਵਾਂਗ ਸੀ। ਇੱਕ ਪਾਸੇ ਇਸ ਨਾਲ ਤਰੱਕੀ ਹੋ ਰਹੀ ਸੀ, ਪੈਦਾਵਾਰ ਵਧ ਰਹੀ ਸੀ, ਪਰ ਦੂਜੇ ਪਾਸੇ ਇਹ ਆਪਣੇ ਨਾਲ ਨਵੇਂ ਤਰ੍ਹਾਂ ਦਾ ਭ੍ਰਿਸ਼ਟਾਚਾਰ, ਕਰਜ਼ਾ ਤੇ ਸਮਾਜਿਕ ਟੁੱਟ-ਭੱਜ ਲੈ ਕੇ ਆ ਰਹੀ ਸੀ।
ਦੇਖੋ, ਪਿੰਡ ਦੀ ਪੂਰੀ ਤਸਵੀਰ ਕਿੰਨੀ ਤੇਜ਼ੀ ਨਾਲ ਬਦਲ ਰਹੀ ਸੀ। ਜਿੱਥੇ ਪਹਿਲਾਂ ਖੂਹਾਂ ਤੇ ਹਲਟ ਚੱਲਦੇ ਸਨ ਤੇ ਲੋਕ ਇਕੱਠੇ ਹੋ ਕੇ ਗੱਲਾਂ ਬਾਤਾਂ ਕਰਦੇ ਸਨ, ਹੁਣ ਉੱਥੇ ਇਕੱਲੇ-ਇਕੱਲੇ ਦੇ ਟਿਊਬਵੈੱਲ ਲੱਗੇ। ਕੱਚੇ ਰਾਹਾਂ ਦੀ ਥਾਂ ਪੱਕੀਆਂ ਸੜਕਾਂ ਨੇ ਲੈ ਲਈ, ਬਲਦਾਂ ਵਾਲੇ ਹਲਾਂ ਦੀ ਜਗ੍ਹਾ ਟਰੈਕਟਰਾਂ ਨੇ ਲੈ ਲਈ। ਜਿੱਥੇ ਪਹਿਲਾਂ ਸਾਂਝੇ ਵਿਹੜਿਆਂ ਵਾਲੇ ਮਿੱਟੀ ਦੇ ਘਰ ਸਨ, ਹੁਣ ਉੱਥੇ ਲੋਕ ਪਿੰਡ ਦੀ ਫਿਰਨੀ ਤੇ ਵੱਡੇ-ਵੱਡੇ ਕਿੱਲੇ ਵਰਗੇ ਪੱਕੇ ਮਕਾਨ ਪਾਉਣ ਲੱਗ ਪਏ, ਜਿਸ ਨਾਲ ਆਪਸੀ ਸਾਂਝ ਵੀ ਘਟਦੀ ਗਈ। ਇਹ ਸਿਰਫ ਇੱਟਾਂ ਪੱਥਰਾਂ ਦਾ ਬਦਲਾਅ ਨਹੀਂ ਸੀ, ਇਹ ਪਿੰਡ ਦੀ ਰੂਹ ਦਾ, ਉਸ ਦੇ ਆਪਸੀ ਭਾਈਚਾਰੇ ਦਾ ਬਦਲਾਅ ਸੀ।
ਅਣਖੀ ਜੀ ਇਸ ਪੂਰੇ ਬਦਲਾਅ ਨੂੰ ਇੱਕ ਲਾਈਨ ਵਿੱਚ ਇੰਨੀ ਖੂਬਸੂਰਤੀ ਨਾਲ ਬਿਆਨ ਕਰਦੇ ਨੇ ਕਿ ਕਮਾਲ ਹੋ ਜਾਂਦੀ ਹੈ। ਉਹ ਲਿਖਦੇ ਨੇ, ਸੜਕਾਂ ਕੀ ਨਿਕਲੀਆਂ, ਸ਼ਹਿਰ ਪਿੰਡ ਵੱਲ ਆਉਣ ਲੱਗਿਆ ਤੇ ਪਿੰਡ ਸ਼ਹਿਰ ਨੂੰ ਭੱਜ ਨਿਕਲਿਆ। ਇਸ ਦਾ ਮਤਲਬ ਸਮਝੋ, ਸੜਕਾਂ ਬਣਨ ਨਾਲ ਸਿਰਫ ਆਵਾਜਾਈ ਸੌਖੀ ਨਹੀਂ ਹੋਈ, ਸ਼ਹਿਰ ਦਾ ਪੈਸਾ, ਸ਼ਹਿਰ ਦੀ ਸਿਆਸਤ, ਸ਼ਹਿਰ ਦੀਆਂ ਬੁਰਾਈਆਂ, ਸਭ ਕੁਝ ਪਿੰਡ ਵਿੱਚ ਆਉਣ ਲੱਗਾ। ਤੇ ਦੂਜੇ ਪਾਸੇ ਪਿੰਡ ਦੇ ਲੋਕ, ਖਾਸ ਕਰਕੇ ਨੌਜਵਾਨ, ਸ਼ਹਿਰ ਦੀ ਚਕਾਚੌਂਧ ਵੱਲ ਭੱਜਣ ਲੱਗੇ। ਇਸ ਆਉਣ ਜਾਣ ਵਿੱਚ ਪਿੰਡ ਦਾ ਆਪਣਾ ਜੋ ਅਸਲੀ ਪੁਰਾਣਾ ਚਰਿੱਤਰ ਸੀ, ਉਹ ਕਿਤੇ ਗੁਆਚਣ ਲੱਗ ਪਿਆ।
ਇਸੇ ਤਰੱਕੀ ਦੇ ਨਾਂ ਤੇ ਸਰਕਾਰ ਨੇ ਪਿੰਡਾਂ ਵਿੱਚ ਇੱਕ ਨਵੀਂ ਚੀਜ਼ ਸ਼ੁਰੂ ਕੀਤੀ, ਜਿਸ ਨੂੰ ਕਿਹਾ ਗਿਆ ਕੋਆਪਰੇਟਿਵ ਸੁਸਾਇਟੀ। ਕਾਗਜ਼ਾਂ ਵਿੱਚ ਇਸ ਦਾ ਮਕਸਦ ਬਹੁਤ ਵਧੀਆ ਸੀ। ਮਕਸਦ ਇਹ ਸੀ ਕਿ ਕਿਸਾਨਾਂ ਨੂੰ ਪੁਰਾਣੇ ਜ਼ਮਾਨੇ ਦੇ ਬਾਣੀਆਂ ਤੇ ਸ਼ਾਹੂਕਾਰਾਂ ਦੇ ਕਰਜ਼ੇ ਦੇ ਜਾਲ ਤੋਂ ਛੁਡਾਇਆ ਜਾਵੇ। ਸੁਸਾਇਟੀ ਉਹਨਾਂ ਨੂੰ ਸਸਤੇ ਵਿਆਜ ਤੇ ਕਰਜ਼ਾ ਦੇਵੇਗੀ, ਚੰਗੇ ਬੀਜ ਦੇਵੇਗੀ, ਖਾਦਾਂ ਦੇਵੇਗੀ, ਤਾਂ ਕਿ ਕਿਸਾਨ ਖੁਸ਼ਹਾਲ ਹੋ ਸਕਣ। ਦੇਖਣ ਨੂੰ ਇਹ ਇੱਕ ਬਹੁਤ ਹੀ ਕ੍ਰਾਂਤੀਕਾਰੀ ਕਦਮ ਲੱਗਦਾ ਸੀ।
ਪਰ ਅਸਲੀਅਤ ਵਿੱਚ ਕੀ ਹੋਇਆ? ਬਹੁਤ ਜਲਦੀ ਹੀ ਇਹ ਸੁਸਾਇਟੀ, ਜੋ ਕਿਸਾਨਾਂ ਦੀ ਮਦਦ ਲਈ ਬਣੀ ਸੀ, ਪਿੰਡ ਦੇ ਚੌਧਰੀਆਂ, ਸਿਆਸੀ ਆਗੂਆਂ ਤੇ ਮੈਨੇਜਰਾਂ ਲਈ ਭ੍ਰਿਸ਼ਟਾਚਾਰ ਦਾ ਸਭ ਤੋਂ ਵੱਡਾ ਜ਼ਰੀਆ ਬਣ ਗਈ।
ਉਹ ਕਰਦੇ ਕੀ ਸਨ? ਉਹ ਗਰੀਬ ਅਨਪੜ੍ਹ ਕਿਸਾਨਾਂ ਦੇ ਨਾਂ ਤੇ ਫਰਜ਼ੀ, ਯਾਨੀ ਕਿ ਨਕਲੀ ਕਰਜ਼ੇ ਪਾਸ ਕਰਵਾ ਲੈਂਦੇ ਤੇ ਸਾਰਾ ਪੈਸਾ ਆਪਣੀਆਂ ਜੇਬਾਂ ਵਿੱਚ ਪਾ ਲੈਂਦੇ। ਵਿਚਾਰੇ ਕਿਸਾਨ ਨੂੰ ਪਤਾ ਵੀ ਨਹੀਂ ਹੁੰਦਾ ਸੀ ਕਿ ਉਸ ਦੇ ਸਿਰ ਕਰਜ਼ਾ ਚੜ੍ਹ ਗਿਆ ਹੈ। ਨਾਵਲ ਵਿੱਚ ਲਿਖਿਆ ਹੈ ਕਿ ਇਹ ਸੁਸਾਇਟੀ ਤਾਕਤਵਰ ਲੋਕਾਂ ਲਈ ਇੱਕ ਲਵੇਰੀ ਮੱਝ ਬਣ ਗਈ ਸੀ, ਜਿਸ ਨੂੰ ਉਹ ਜਦੋਂ ਚਾਹੁੰਦੇ ਚੋ ਲੈਂਦੇ ਸਨ। ਹਾਲਾਤ ਇੰਨੇ ਮਾੜੇ ਹੋ ਗਏ ਕਿ ਕਿਸਾਨਾਂ ਨੂੰ ਸੁਸਾਇਟੀ ਦਾ ਕਰਜ਼ਾ ਮੋੜਨ ਲਈ ਦੁਬਾਰਾ ਉਸੇ ਬਾਣੀਏ ਕੋਲ ਜਾ ਕੇ ਵੱਧ ਵਿਆਜ ਤੇ ਪੈਸੇ ਚੁੱਕਣੇ ਪੈਂਦੇ ਸਨ। ਯਾਨੀ ਕਿ ਜੋ ਸੰਸਥਾ ਉਹਨਾਂ ਨੂੰ ਬਚਾਉਣ ਆਈ ਸੀ, ਉਹੀ ਉਹਨਾਂ ਨੂੰ ਅੰਦਰੋਂ ਖੋਖਲਾ ਕਰ ਰਹੀ ਸੀ। ਜਿਵੇਂ-ਜਿਵੇਂ ਪਿੰਡ ਵਿੱਚ ਪੈਸਾ ਤੇ ਤਰੱਕੀ ਆ ਰਹੀ ਸੀ, ਤਾਕਤ ਦੀ ਖੇਡ ਦੇ ਨਿਯਮ ਵੀ ਬਦਲ ਰਹੇ ਸਨ। ਹੁਣ ਤਾਕਤ ਸਿਰਫ ਜ਼ਮੀਨ ਦੀ ਮਾਲਕੀ ਨਾਲ ਨਹੀਂ ਮਿਲਦੀ ਸੀ। ਹੁਣ ਤਾਕਤ ਦੇ ਨਵੇਂ ਮੈਦਾਨ ਬਣ ਗਏ ਸਨ। ਇੱਕ ਪਾਸੇ ਸੀ ਸਿਆਸਤ ਤੇ ਦੂਜੇ ਪਾਸੇ ਸੀ ਪੜ੍ਹਾਈ, ਯਾਨੀ ਕਿ ਸਿੱਖਿਆ। ਇਹ ਦੋਵੇਂ ਤਾਕਤਾਂ ਸਦੀਆਂ ਪੁਰਾਣੇ ਜਾਤ-ਪਾਤ ਤੇ ਸਰਦਾਰੀ ਦੇ ਢਾਂਚੇ ਨੂੰ ਸਿੱਧੀ ਚੁਣੌਤੀ ਦੇ ਰਹੀਆਂ ਸਨ। ਪਿੰਡ ਵਿੱਚ ਪਹਿਲੀ ਵਾਰ ਪੰਚਾਇਤੀ ਚੋਣਾਂ ਹੁੰਦੀਆਂ ਨੇ, ਪਰ ਇਹ ਚੋਣਾਂ ਲੋਕਤੰਤਰ ਦੇ ਨਾਂ ਤੇ ਇੱਕ ਮਜ਼ਾਕ ਸਨ। ਕੋਈ ਵੋਟਾਂ ਨਹੀਂ ਪਈਆਂ, ਕੁਝ ਨਹੀਂ। ਪਿੰਡ ਦੇ ਕੁਝ ਵੱਡੇ ਬੰਦਿਆਂ ਨੇ ਇੱਕ ਦਰਖਤ ਥੱਲੇ ਸਭ ਨੂੰ ਇਕੱਠਾ ਕੀਤਾ ਤੇ ਬਸ ਹੱਥ ਖੜੇ ਕਰਵਾ ਕੇ ਸਰਪੰਚ ਚੁਣ ਲਿਆ। ਪਿੰਡ ਦੇ ਪੁਰਾਣੇ ਬਜ਼ੁਰਗ ਕਹਿੰਦੇ ਸਨ, ਲੈ ਸਰਕਾਰ ਹੁਣ ਲੁੱਚੇ ਲਫੰਗਿਆਂ ਨੂੰ ਪੰਚ ਬਣਾ ਕੇ ਪਿੰਡਾਂ ਦਾ ਸੱਤਿਆਨਾਸ਼ ਕਰੇਗੀ। ਇਸ ਤੋਂ ਪਤਾ ਲੱਗਦਾ ਹੈ ਕਿ ਸ਼ੁਰੂ-ਸ਼ੁਰੂ ਵਿੱਚ ਲੋਕਤੰਤਰ ਦੀ ਇਹ ਨਵੀਂ ਖੇਡ ਪਿੰਡਾਂ ਵਿੱਚ ਸਿਰਫ ਇੱਕ ਖਾਨਾ ਪੂਰਤੀ ਸੀ। ਅਸਲ ਤਾਕਤ ਅਜੇ ਵੀ ਪੁਰਾਣੇ ਚੌਧਰੀਆਂ ਦੇ ਹੱਥਾਂ ਵਿੱਚ ਹੀ ਸੀ। ਇਸੇ ਸਮੇਂ ਦੌਰਾਨ ਪਿੰਡ ਤੋਂ ਬਾਹਰ ਪੂਰੇ ਪੰਜਾਬ ਦੀ ਸਿਆਸਤ ਵਿੱਚ ਵੀ ਵੱਡੀਆਂ ਤਬਦੀਲੀਆਂ ਆ ਰਹੀਆਂ ਸਨ। ਆਜ਼ਾਦੀ ਤੋਂ ਬਾਅਦ ਕਈ ਸਾਲ ਕਾਂਗਰਸ ਪਾਰਟੀ ਦਾ ਦਬਦਬਾ ਰਿਹਾ, ਪਰ 1966 ਵਿੱਚ ਜਦੋਂ ਭਾਸ਼ਾ ਦੇ ਆਧਾਰ ਤੇ ਪੰਜਾਬ ਦੀ ਵੰਡ ਹੋਈ ਤੇ ਹਰਿਆਣਾ ਤੇ ਹਿਮਾਚਲ ਵੱਖ ਹੋ ਗਏ, ਤਾਂ ਸਿਆਸੀ ਸਮੀਕਰਨ ਬਦਲ ਗਏ। ਹੁਣ ਛੋਟੇ ਹੋਏ ਪੰਜਾਬ ਵਿੱਚ ਅਕਾਲੀ ਪਾਰਟੀ ਇੱਕ ਵੱਡੀ ਤਾਕਤ ਬਣ ਕੇ ਉੱਭਰੀ। ਇਸ ਨਾਲ ਇੱਕ ਨਵੇਂ ਤਰ੍ਹਾਂ ਦੀ ਰਾਜਨੀਤੀ ਸ਼ੁਰੂ ਹੋਈ, ਜਿਸ ਨੂੰ ਅਸੀਂ ਮੌਕਾ ਪ੍ਰਸਤੀ ਦੀ ਰਾਜਨੀਤੀ ਕਹਿ ਸਕਦੇ ਹਾਂ। ਆਗੂਆਂ ਨੇ ਆਪਣੀ ਵਿਚਾਰਧਾਰਾ ਛੱਡ ਕੇ ਕੁਰਸੀ ਨੂੰ ਸਭ ਕੁਝ ਸਮਝ ਲਿਆ ਤੇ ਰਾਤੋਂ ਰਾਤ ਕਾਂਗਰਸ ਤੋਂ ਅਕਾਲੀ ਤੇ ਅਕਾਲੀ ਤੋਂ ਕਾਂਗਰਸੀ ਬਣਨ ਲੱਗੇ।
ਇਸ ਨਵੀਂ ਮੌਕਾਪ੍ਰਸਤ ਤੇ ਭ੍ਰਿਸ਼ਟ ਰਾਜਨੀਤੀ ਦਾ ਸਭ ਤੋਂ ਵੱਡਾ ਪ੍ਰਤੀਕ ਸੀ ਨਾਵਲ ਦਾ ਇੱਕ ਕਿਰਦਾਰ, ਐਮਐਲਏ ਹਰਦਿਲ ਸਿੰਘ। ਉਸ ਲਈ ਸਿਆਸਤ ਲੋਕਾਂ ਦੀ ਸੇਵਾ ਕਰਨ ਦਾ ਸਾਧਨ ਨਹੀਂ, ਸਗੋਂ ਪੈਸਾ ਕਮਾਉਣ ਦਾ ਇੱਕ ਧੰਦਾ ਸੀ। ਉਹ ਚੰਡੀਗੜ੍ਹ ਵਿੱਚ ਬੈਠ ਕੇ ਆਪਣਾ ਅਸਰ ਰਸੂਖ ਵੇਚਦਾ ਸੀ। ਕਿਸੇ ਦੀ ਬਦਲੀ ਕਰਵਾਣੀ ਹੋਵੇ, ਕਿਸੇ ਦਾ ਕੋਈ ਕੰਮ ਕਰਵਾਉਣਾ ਹੋਵੇ, ਉਹ ਹਰ ਕੰਮ ਦੇ ਬਦਲੇ ਪੈਸੇ ਤੇ ਮਹਿੰਗੀ ਸ਼ਰਾਬ ਦੀਆਂ ਬੋਤਲਾਂ ਵਸੂਲਦਾ ਸੀ। ਇਹ ਉਹ ਨਵਾਂ ਸਿਆਸੀ ਸੱਭਿਆਚਾਰ ਸੀ ਜੋ ਪੰਜਾਬ ਵਿੱਚ ਪੈਦਾ ਹੋ ਰਿਹਾ ਸੀ, ਜਿੱਥੇ ਸੱਤਾ ਨਿੱਜੀ ਫਾਇਦੇ ਲਈ ਵਰਤੀ ਜਾਣ ਲੱਗ ਪਈ ਸੀ।
ਪਰ ਜਿੱਥੇ ਇੱਕ ਪਾਸੇ ਸਿਆਸਤ ਗੰਦਲੀ ਹੋ ਰਹੀ ਸੀ, ਉੱਥੇ ਹੀ ਇੱਕ ਹੋਰ ਤਾਕਤ ਚੁੱਪ-ਚੁਪੀਤੇ ਸਮਾਜ ਵਿੱਚ ਕ੍ਰਾਂਤੀ ਲਿਆ ਰਹੀ ਸੀ। ਇਹ ਤਾਕਤ ਸੀ ਸਿੱਖਿਆ ਦੀ, ਪੜ੍ਹਾਈ ਦੀ। ਪੁਰਾਣੇ ਜ਼ਮਾਨੇ ਵਿੱਚ ਸਮਾਜ ਵਿੱਚ ਇੱਜ਼ਤ ਜਾਂ ਤਾਂ ਜੱਟ ਨੂੰ ਜ਼ਮੀਨ ਕਰਕੇ ਮਿਲਦੀ ਸੀ ਜਾਂ ਬ੍ਰਾਹਮਣ ਨੂੰ ਉਸ ਦੀ ਜਾਤ ਕਰਕੇ। ਪਰ ਹੁਣ ਪੜ੍ਹਾਈ ਇਸ ਪੂਰੇ ਢਾਂਚੇ ਨੂੰ ਤੋੜ ਰਹੀ ਸੀ।
ਇਸ ਦੀਆਂ ਦੋ ਵਧੀਆ ਮਿਸਾਲਾਂ ਨੇ। ਇੱਕ, ਬਦਰੀ ਨਾਰਾਇਣ, ਜੋ ਬ੍ਰਾਹਮਣ ਦਾ ਪੁੱਤਰ ਹੋਣ ਦੇ ਬਾਵਜੂਦ ਪੰਡਤਾਈ ਦਾ ਕੰਮ ਛੱਡ ਕੇ ਬੀਏ ਕਰਦਾ ਹੈ ਤੇ ਅਖਬਾਰ ਵਿੱਚ ਸਬ ਐਡੀਟਰ ਲੱਗ ਜਾਂਦਾ ਹੈ। ਦੂਜਾ, ਨਸੀਬ, ਜੋ ਇੱਕ ਨਾਈ ਦਾ ਮੁੰਡਾ ਹੈ, ਪਰ ਉਹੀ ਪੜ੍ਹ ਲਿਖ ਕੇ ਬੈਂਕ ਵਿੱਚ ਇੱਕ ਵੱਡਾ ਅਫਸਰ ਬਣ ਜਾਂਦਾ ਹੈ।
ਜਦੋਂ ਬਦਰੀ ਨਾਰਾਇਣ ਦੀ ਮਾਂ ਉਸ ਨੂੰ ਪੰਡਿਤਾਈ ਨਾ ਛੱਡਣ ਲਈ ਕਹਿੰਦੀ ਹੈ, ਤਾਂ ਉਹ ਅੱਗੋਂ ਜੋ ਜਵਾਬ ਦਿੰਦਾ ਹੈ, ਉਹ ਸਿਰਫ ਇੱਕ ਜਵਾਬ ਨਹੀਂ, ਉਹ ਇੱਕ ਨਵੇਂ ਯੁੱਗ ਦਾ ਐਲਾਨਨਾਮਾ ਹੈ। ਉਹ ਕਹਿੰਦਾ ਹੈ, ਨਹੀਂ, ਅੱਜ ਨਹੀਂ ਚੱਲਦੀ ਤੁਹਾਡੀ ਇਹ ਪੰਡਤਾਈ, ਇਹ ਯੁੱਗ ਤਾਂ ਹੱਥਾਂ ਨਾਲ ਕੰਮ ਕਰਨ ਵਾਲਿਆਂ ਦਾ ਹੈ। ਇਹ ਸ਼ਬਦ ਦੱਸਦੇ ਨੇ ਕਿ ਨਵੀਂ ਪੀੜ੍ਹੀ ਹੁਣ ਜਨਮ ਤੇ ਆਧਾਰਿਤ ਵਿਤਕਰੇ ਨੂੰ ਮੰਨਣ ਲਈ ਤਿਆਰ ਨਹੀਂ ਸੀ। ਉਹ ਮੰਨਦੇ ਸਨ ਕਿ ਇਨਸਾਨ ਦੀ ਕੀਮਤ ਉਸ ਦੀ ਜਾਤ ਤੋਂ ਨਹੀਂ, ਸਗੋਂ ਉਸ ਦੀ ਮਿਹਨਤ ਤੇ ਉਸ ਦੀ ਕਾਬਲੀਅਤ ਤੋਂ ਪੈਣੀ ਚਾਹੀਦੀ ਹੈ।
ਪਰ ਇਹ ਕ੍ਰਾਂਤੀ ਜੋ ਸਿੱਖਿਆ ਲਿਆ ਰਹੀ ਸੀ, ਇਹ ਇੰਨੀ ਸੌਖੀ ਨਹੀਂ ਸੀ। ਇਸ ਬਦਲਾਅ ਦੀ ਇੱਕ ਬਹੁਤ ਵੱਡੀ ਕੀਮਤ ਚੁਕਾਉਣੀ ਪਈ। ਸਮਾਜ ਨੇ ਇਸ ਬਦਲਾਅ ਨੂੰ ਇੰਨੀ ਆਸਾਨੀ ਨਾਲ ਸਵੀਕਾਰ ਨਹੀਂ ਕੀਤਾ। ਇਸ ਸੰਘਰਸ਼ ਨੂੰ, ਇਸ ਦੀ ਕੀਮਤ ਨੂੰ ਅਸੀਂ ਨਾਵਲ ਦੇ ਕੁਝ ਅਹਿਮ ਕਿਰਦਾਰਾਂ ਦੀਆਂ ਕਹਾਣੀਆਂ ਰਾਹੀਂ ਸਮਝਾਂਗੇ। ਇਹ ਕਹਾਣੀਆਂ ਸਾਨੂੰ ਦੱਸਦੀਆਂ ਨੇ ਕਿ ਇਹ ਕ੍ਰਾਂਤੀ ਸ਼ੁਰੂ ਤਾਂ ਹੋਈ, ਪਰ ਅਧੂਰੀ ਕਿਉਂ ਰਹਿ ਗਈ।
ਜਦੋਂ ਸਿਸਟਮ ਅੰਦਰੋਂ ਪੂਰੀ ਤਰ੍ਹਾਂ ਗਲ ਸੜ ਜਾਵੇ, ਜਦੋਂ ਇਨਸਾਫ ਮਿਲਣਾ ਬੰਦ ਹੋ ਜਾਵੇ, ਤਾਂ ਕੁਝ ਨੌਜਵਾਨ ਹਥਿਆਰ ਚੁੱਕਣ ਲਈ ਮਜਬੂਰ ਹੋ ਜਾਂਦੇ ਨੇ। ਇਸੇ ਸੋਚ ਦੀ ਨੁਮਾਇੰਦਗੀ ਕਰਦਾ ਹੈ ਬਲਕਾਰ। ਉਹ ਇੱਕ ਆਦਰਸ਼ਵਾਦੀ ਨੌਜਵਾਨ ਹੈ ਜੋ ਸਿਆਸਤਦਾਨਾਂ, ਪੁਲਿਸ ਤੇ ਜ਼ਮੀਨਦਾਰਾਂ ਦੇ ਗੱਠਜੋੜ ਤੋਂ ਤੰਗ ਆ ਕੇ ਨਕਸਲਵਾੜੀ ਲਹਿਰ ਵਿੱਚ ਸ਼ਾਮਿਲ ਹੋ ਜਾਂਦਾ ਹੈ। ਇਹ ਉਹ ਲਹਿਰ ਸੀ ਜੋ ਮੰਨਦੀ ਸੀ ਕਿ ਇਸ ਭ੍ਰਿਸ਼ਟ ਸਿਸਟਮ ਨੂੰ ਵੋਟਾਂ ਨਾਲ ਨਹੀਂ, ਸਗੋਂ ਗੋਲੀ ਨਾਲ ਹੀ ਬਦਲਿਆ ਜਾ ਸਕਦਾ ਹੈ। ਉਹ ਇੱਕ ਅਜਿਹੇ ਸਮਾਜ ਦਾ ਸੁਪਨਾ ਦੇਖਦਾ ਹੈ ਜਿੱਥੇ ਕੋਈ ਗਰੀਬ ਜਾਂ ਅਮੀਰ ਨਾ ਹੋਵੇ, ਸਭ ਬਰਾਬਰ ਹੋਣ।
ਇੱਕ ਵਾਰ ਉਸ ਦੀ ਮਾਂ ਉਸ ਨੂੰ ਸਮਝਾਉਂਦੀ ਹੈ, ਕਹਿੰਦੀ ਹੈ, ਪੁੱਤ, ਆਪਾਂ ਗਰੀਬ ਕਿਸਾਨ ਆ, ਆਪਾਂ ਗੁਰੂ ਗੋਬਿੰਦ ਸਿੰਘ ਕਿੱਥੋਂ ਬਣ ਜਾਵਾਂਗੇ? ਤਾਂ ਬਲਕਾਰ ਅੱਗੋਂ ਬਹੁਤ ਖੂਬਸੂਰਤ ਜਵਾਬ ਦਿੰਦਾ ਹੈ। ਉਹ ਕਹਿੰਦਾ ਹੈ, ਨਹੀਂ ਮਾਂ, ਆਪਾਂ ਗੁਰੂ ਬਣ ਨਹੀਂ ਸਕਦੇ, ਪਰ ਆਪਾਂ ਗੁਰੂ ਦੇ ਦੱਸੇ ਰਾਹ ਉੱਤੇ ਤਾਂ ਚੱਲ ਸਕਦੇ ਹਾਂ। ਅਸੀਂ ਜ਼ੁਲਮ ਵਿਰੁੱਧ ਲੜਨਾ ਹੈ। ਉਸ ਦੇ ਇਹ ਸ਼ਬਦ ਦੱਸਦੇ ਨੇ ਕਿ ਉਸ ਲਈ ਇਹ ਲੜਾਈ ਸਿਰਫ ਇੱਕ ਸਿਆਸੀ ਲੜਾਈ ਨਹੀਂ, ਸਗੋਂ ਸਿੱਖੀ ਦੀ ਭਾਵਨਾ ਨਾਲ ਜੁੜਿਆ ਇੱਕ ਨੈਤਿਕ ਫਰਜ਼ ਵੀ ਸੀ।
ਜੇਕਰ ਬਲਕਾਰ ਦੀ ਕਹਾਣੀ ਸਿਆਸੀ ਕ੍ਰਾਂਤੀ ਦੀ ਕੋਸ਼ਿਸ਼ ਸੀ, ਤਾਂ ਨਸੀਬ ਤੇ ਪੁਸ਼ਪਿੰਦਰ ਦੀ ਪ੍ਰੇਮ ਕਹਾਣੀ ਸਮਾਜਿਕ ਕ੍ਰਾਂਤੀ ਦਾ ਸਭ ਤੋਂ ਵੱਡਾ ਇਮਤਿਹਾਨ ਸੀ। ਇੱਕ ਪਾਸੇ ਸੀ ਨਸੀਬ, ਇੱਕ ਪੜ੍ਹਿਆ ਲਿਖਿਆ ਬੈਂਕ ਦਾ ਅਫਸਰ, ਪਰ ਇੱਕ ਨਾਈ ਦਾ ਮੁੰਡਾ। ਦੂਜੇ ਪਾਸੇ ਸੀ ਪੁਸ਼ਪਿੰਦਰ, ਇੱਕ ਤਾਕਤਵਰ ਤੇ ਅਮੀਰ ਜੱਟ ਪਰਿਵਾਰ ਦੀ ਧੀ। ਉਹਨਾਂ ਦਾ ਪਿਆਰ ਸਿੱਧਾ ਸਿੱਧਾ ਪੰਜਾਬ ਦੇ ਸਭ ਤੋਂ ਵੱਡੇ ਕੋੜ੍ਹ, ਜਾਤ-ਪਾਤ ਦੀ ਦੀਵਾਰ ਨਾਲ ਟਕਰਾਉਂਦਾ ਹੈ। ਉਹਨਾਂ ਦੀ ਕਹਾਣੀ ਇਹ ਪਰਖਦੀ ਹੈ ਕਿ ਕੀ ਸਿੱਖਿਆ ਤੇ ਆਰਥਿਕ ਤਰੱਕੀ ਸੱਚਮੁੱਚ ਸਦੀਆਂ ਪੁਰਾਣੇ ਜਾਤੀ-ਪਾਤੀ ਢਾਂਚੇ ਨੂੰ ਤੋੜ ਸਕਦੀ ਹੈ।
ਨਸੀਬ ਦੇ ਮਨ ਦੀ ਪੀੜ ਉਸ ਦੇ ਇਹਨਾਂ ਸ਼ਬਦਾਂ ਵਿੱਚੋਂ ਝਲਕਦੀ ਹੈ। ਉਹ ਸਭ ਕੁਝ ਹਾਸਿਲ ਕਰ ਲੈਂਦਾ ਹੈ, ਚੰਗੀ ਪੜ੍ਹਾਈ, ਵੱਡੀ ਸਰਕਾਰੀ ਨੌਕਰੀ, ਚੰਗਾ ਪੈਸਾ, ਪਰ ਇਸ ਸਭ ਦੇ ਬਾਵਜੂਦ ਸਮਾਜ ਦੀ ਨਜ਼ਰ ਵਿੱਚ ਉਹ ਅਜੇ ਵੀ ਉਹੀ ਨਾਈ ਸੀ। ਉਸ ਦਾ ਦਰਦ ਇਹਨਾਂ ਸ਼ਬਦਾਂ ਵਿੱਚੋਂ ਫੁੱਟ-ਫੁੱਟ ਕੇ ਬਾਹਰ ਆਉਂਦਾ ਹੈ: ਕਾਸ਼ ਪੁਸ਼ਪਿੰਦਰ ਅਤੇ ਮੇਰੇ ਵਿੱਚ ਜੱਟ ਨਾਈ ਦਾ ਫਰਕ ਨਾ ਹੁੰਦਾ। ਇਹ ਇੱਕ ਲਾਈਨ ਦੱਸਦੀ ਹੈ ਕਿ ਭਾਵੇਂ ਪੰਜਾਬ ਕਿੰਨਾ ਵੀ ਬਦਲ ਰਿਹਾ ਸੀ, ਪਰ ਜਾਤ-ਪਾਤ ਦੀਆਂ ਜੜ੍ਹਾਂ ਇੰਨੀਆਂ ਡੂੰਘੀਆਂ ਸਨ ਕਿ ਸਿੱਖਿਆ ਵੀ ਉਹਨਾਂ ਨੂੰ ਪੁੱਟ ਨਹੀਂ ਸਕੀ ਸੀ।
ਇਸ ਪ੍ਰੇਮ ਕਹਾਣੀ ਦਾ ਅੰਤ ਬੇਹੱਦ ਦਰਦਨਾਕ ਹੁੰਦਾ ਹੈ। ਦੋਵੇਂ ਪਰਿਵਾਰਾਂ ਦੇ ਖਿਲਾਫ ਜਾ ਕੇ ਕੋਰਟ ਮੈਰਿਜ ਕਰਨ ਦਾ ਫੈਸਲਾ ਕਰਦੇ ਹਨ, ਪਰ ਪੁਸ਼ਪਿੰਦਰ ਦੇ ਪਰਿਵਾਰ ਨੂੰ ਪਤਾ ਲੱਗ ਜਾਂਦਾ ਹੈ ਤੇ ਉਹ ਉਸ ਨੂੰ ਘਰ ਵਿੱਚ ਕੈਦ ਕਰ ਲੈਂਦੇ ਹਨ। ਨਸੀਬ ਅਦਾਲਤ ਵਿੱਚ ਉਸ ਦਾ ਇੰਤਜ਼ਾਰ ਕਰਦਾ ਰਹਿੰਦਾ ਹੈ, ਪਰ ਉਹ ਕਦੇ ਨਹੀਂ ਆਉਂਦੀ। ਤੇ ਫਿਰ ਕੁਝ ਦਿਨਾਂ ਬਾਅਦ ਖਬਰ ਆਉਂਦੀ ਹੈ ਕਿ ਨਸੀਬ ਦਾ ਕਤਲ ਕਰ ਦਿੱਤਾ ਗਿਆ ਹੈ। ਉਸ ਦੇ ਕਾਤਲ ਕਦੇ ਨਹੀਂ ਫੜੇ ਜਾਂਦੇ। ਇਹ ਸਿਰਫ ਨਸੀਬ ਦਾ ਕਤਲ ਨਹੀਂ ਸੀ, ਇਹ ਉਸ ਸੁਪਨੇ ਦਾ ਕਤਲ ਸੀ ਕਿ ਪੜ੍ਹਾਈ ਲਿਖਾਈ ਜਾਤ-ਪਾਤ ਦੇ ਬੰਧਨਾਂ ਨੂੰ ਤੋੜ ਦੇਵੇਗੀ। ਇਹ ਅਧੂਰੀ ਕ੍ਰਾਂਤੀ ਦਾ ਸਭ ਤੋਂ ਵੱਡਾ ਤੇ ਸਭ ਤੋਂ ਦੁਖਦਾਈ ਸਬੂਤ ਸੀ।
ਪਿੰਡ ਦੇ ਸਿਆਣੇ, ਤਜਰਬੇਕਾਰ ਬਜ਼ੁਰਗ ਇਸ ਸਾਰੇ ਸਿਆਸੀ ਡਰਾਮੇ ਨੂੰ ਦੇਖ ਰਹੇ ਸਨ। ਉਹ ਇਸ ਬਦਲਾਅ ਨੂੰ ਆਪਣੀ ਇੱਕ ਤੁਕ ਵਿੱਚ ਬਿਆਨ ਕਰ ਦਿੰਦੇ ਸਨ: ਚਿੱਟੇ ਬਗਲੇ ਨੀਲੇ ਮੋਰ, ਇਹ ਵੀ ਚੋਰ ਉਹ ਵੀ ਚੋਰ। ਇੱਥੇ ਚਿੱਟੇ ਬਗਲੇ ਕਾਂਗਰਸ ਪਾਰਟੀ ਦਾ ਨਿਸ਼ਾਨ ਸਨ ਤੇ ਨੀਲੇ ਮੋਰ ਅਕਾਲੀ ਦਲ ਦੀ ਨਿਸ਼ਾਨੀ। ਲੋਕਾਂ ਦਾ ਕਹਿਣਾ ਸੀ ਕਿ ਭਾਵੇਂ ਪਾਰਟੀਆਂ ਬਦਲ ਜਾਣ, ਝੰਡੇ ਬਦਲ ਜਾਣ, ਪਰ ਲੀਡਰਾਂ ਦਾ ਚਰਿੱਤਰ ਉਹੀ ਰਹਿੰਦਾ ਹੈ। ਉਹ ਸਾਰੇ ਇੱਕੋ ਥਾਲੀ ਦੇ ਚੱਟੇ ਬੱਟੇ ਨੇ, ਸਭ ਚੋਰ ਨੇ। ਇਹ ਆਮ ਆਦਮੀ ਦੀ ਸਿਆਸਤ ਤੋਂ ਨਿਰਾਸ਼ਾ ਨੂੰ ਦਰਸਾਉਂਦਾ ਹੈ।
ਤਾਂ ਆਖਿਰ ਵਿੱਚ 30-40 ਸਾਲਾਂ ਦੇ ਸਫ਼ਰ ਤੋਂ ਬਾਅਦ ਕੋਠੇ ਖੜਕ ਸਿੰਘ ਕਿੱਥੇ ਪਹੁੰਚਿਆ? ਹਾਂ, ਪਿੰਡ ਬਦਲ ਗਿਆ ਸੀ ਹਮੇਸ਼ਾ ਲਈ। ਖੂਹਾਂ ਦੇ ਹਲਟ ਚਲੇ ਗਏ ਸਨ, ਪਰ ਉਹਨਾਂ ਦੇ ਨਾਲ-ਨਾਲ ਪੁਰਾਣਾ ਭਾਈਚਾਰਾ ਤੇ ਇਨਸਾਫ ਦਾ ਅਹਿਸਾਸ ਵੀ ਚਲਾ ਗਿਆ ਸੀ। ਪੱਕੀਆਂ ਸੜਕਾਂ ਆ ਗਈਆਂ ਸਨ, ਪਰ ਉਹ ਆਪਣੇ ਨਾਲ ਭ੍ਰਸ਼ਟਾਚਾਰ ਤੇ ਕਰਜ਼ੇ ਦਾ ਨਵਾਂ ਜਾਲ ਵੀ ਲੈ ਆਈਆਂ ਸਨ। ਸਿੱਖਿਆ ਨੇ ਲੋਕਾਂ ਨੂੰ ਨੌਕਰੀਆਂ ਦੇ ਨਵੇਂ ਮੌਕੇ ਦਿੱਤੇ, ਪਰ ਉਹ ਜਾਤ-ਪਾਤ ਦੀਆਂ ਮਜ਼ਬੂਤ ਦੀਵਾਰਾਂ ਨੂੰ ਨਹੀਂ ਢਾਹ ਸਕੀ। ਤਰੱਕੀ ਹੋਈ, ਪਰ ਇਹ ਇੱਕ ਅਧੂਰੀ ਤਰੱਕੀ ਸੀ, ਇੱਕ ਅਧੂਰਾ ਸੱਚ ਬਣ ਕੇ ਰਹਿ ਗਈ। Ram Sarup Ankhi ਜੀ ਦਾ ਇਹ ਮਹਾਨ ਨਾਵਲ ਸਾਨੂੰ ਇਸੇ ਵੱਡੇ ਸਵਾਲ ਦੇ ਨਾਲ ਛੱਡ ਜਾਂਦਾ ਹੈ। ਇਹ ਸਿਰਫ ਕੋਠੇ ਖੜਕ ਸਿੰਘ ਪਿੰਡ ਦੀ ਕਹਾਣੀ ਨਹੀਂ, ਇਹ ਸਾਡੇ ਸਾਰਿਆਂ ਦੇ ਸਫ਼ਰ ਦੀ, ਪੂਰੇ ਪੰਜਾਬ ਦੇ ਸਫ਼ਰ ਦੀ ਕਹਾਣੀ ਹੈ ਕਿ ਤਰੱਕੀ ਦੀ ਇਸ ਅੰਨ੍ਹੀ ਦੌੜ ਵਿੱਚ ਅਸੀਂ ਕੀ ਖੋਇਆ ਹੈ ਤੇ ਕੀ ਪਾਇਆ ਹੈ। ਜੋ ਕੁਝ ਅਸੀਂ ਪਾਇਆ ਹੈ, ਕੀ ਉਹ ਉਸ ਸਭ ਦੀ ਕੀਮਤ ਚੁਕਾ ਸਕਦਾ ਹੈ ਜੋ ਅਸੀਂ ਗੁਵਾ ਦਿੱਤਾ ਹੈ? ਇਹ ਸਵਾਲ ਉਦੋਂ ਵੀ ਜ਼ਰੂਰੀ ਸੀ ਤੇ ਸ਼ਾਇਦ ਅੱਜ ਦੇ ਪੰਜਾਬ ਲਈ ਹੋਰ ਵੀ ਜ਼ਿਆਦਾ ਜ਼ਰੂਰੀ ਹੈ। ਇਸ ਬਾਰੇ ਤੁਹਾਡੇ ਕੀ ਵਿਚਾਰ ਨੇ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ। ਜੇ ਤੁਹਾਨੂੰ ਇਹ ਵਿਸ਼ਲੇਸ਼ਣ ਪਸੰਦ ਆਇਆ ਹੋਵੇ ਤਾਂ ਕਿਰਪਾ ਕਰਕੇ ਇਸ ਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਸਾਡੇ YouTube channel Story Orbit ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵਾਰ ਇੱਕ ਹੋਰ ਕਹਾਣੀ ਦੇ ਨਾਲ। ਧੰਨਵਾਦ।